ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਨੇ। ਕੁਝ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਦਾ ਹੋਕਾ ਦਿੱਤਾ ਗਿਆ ਸੀ, ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਵੀ ਚੱਲ ਰਹੀ ਹੈ। ਸੋ ਇਸੇ ਦੌਰਾਨ ਦੱਸ ਦਿੰਦੇ ਹਾਂ ਕਿ ਕੁਝ ਰਾਜਨੀਤਿਕ ਪਾਰਟੀਆਂ ਦੇ ਆਗੂ ਜਿੱਥੇ ਇਸ ਅੰਦੋਲਨ ਦਾ ਵਿਰੋਧ ਕਰਦੇ ਨੇ ਤੇ ਕੁਝ ਆਗੂ ਇਸ ਅੰਦੋਲਨ ਦਾ ਸਮਰਥਨ ਵੀ ਕਰਦੇ ਨੇ। ਇਸੇ ਦੌਰਾਨ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਕਾਂਗਰਸੀ ਆਗੂ ਨੇ, ਭਾਰਤ ਜੋੜੋ ਨਿਆਂ ਯਾਤਰਾ ਦੌਰਾਨ ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਇਹ ਕਿੱਲਾਂ, ਇਹ ਬੈਰੀਕੇਡ ਉਹਨਾਂ ਲੋਕਾਂ ਲਈ ਲਗਾਏ ਗਏ ਨੇ ਜਿਨ੍ਹਾਂ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ। ਉਹਨਾਂ ਕਿਹਾ ਕਿ ਕਿਸਾਨਾਂ ਦੇ ਉੱਤੇ ਕਰਜ਼ਾ ਹੀ ਤਾਂ ਹੈ ਕਿਉਂਕਿ ਆਮਦਨ ਘੱਟ ਹੈ। ਸੋ ਇਹ ਨਾਲ ਹੀ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਿਆਂ ਨੇ ਕਿਹਾ ਕਿ ਵਾਅਦੇ ਹੋਏ ਸਨ ਕਿ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਿੱਤੀ ਜਾਵੇਗੀ। ਸਵਾਲ ਕਰਦੇ ਉਹਨਾਂ ਕਿਹਾ ਕਿ ਤੁਹਾਨੂੰ ਲੱਗਦਾ ਹੈ ਕਿ ਆਮਦਨ ਦੁੱਗਣੀ ਹੋ ਗਈ ਹੈ ਕਿਸਾਨਾਂ ਦੀ? ਸੋ ਨਾਲ ਹੀ ਉਹਨਾਂ ਵੀ ਗੱਲ ਕਹੀ ਹੈ ਕਿ ਥੋੜ੍ਹਾ ਜਿਹਾ ਮੁਆਵਜ਼ਾ ਦੇ ਕੇ ਜਿਹੜਾ ਕਿਸਾਨਾਂ ਨੂੰ ਭਿਖਾਰੀ ਸਮਝ ਲਿਆ ਜਾਂਦਾ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਨੇ, ਹੋਰ ਕੀ ਕੁਝ ਕਿਹਾ ਸੁਖਜਿੰਦਰ ਸਿੰਘ ਰੰਧਾਵਾ ਨੇ, ਆਓ ਸੁਣਦੇ ਹਾਂ।
तो आज हिंदुस्तानियों को ही दूसरी स्टेट में जाने के लिए वहां जो रोके लगाई गई हैं, कील लगाए गए हैं, इतने इतने बड़े बैरिकेड लगा दिए गए और उस आदमी के लिए जिसको हम अन्नदाता कहते हैं। किसान के ऊपर कर्जा इसलिए है कि उसकी आमदन कम है। मोदी जी ने कहा था, एक गारंटी इन्होंने ये भी दी थी कि मैं किसान का आया जो है वो डबल कर दूंगा। एक गारंटी तो उनकी वहीं फेल हो गई कि आज तक किसान नीचे गया, ऊपर नहीं उठा। तो जो कहते हैं हम किसान सम्मान क्या वृद्धि में पैसे दे रहे हैं, मात्र 500 रुपया पर मंथ किसान के साथ मजाक कर रहे हैं। जिसको हम अन्नदाता कहते हैं उनको भिखारी समझते हैं कि 500 रुपया दे दो, इसकी जुबान बंद हो जाएगी।